ਕੀ ਹਾਲ ਚਾਲ ਹੈ ਸਾਰੇ kabuterbazi ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ 19 ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜਲਟ। ਇੱਕ ਵੀਰ ਬਣੇ ਸਾਰੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਐਂਡ ਤੇ ਬਹੁਤ ਹੀ ਜ਼ਰੂਰੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਪਹਿਲੀ ਬਾਜੀ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ। ਕੁੱਲ ਕਬੂਤਰ ਉੱਡੇ 84, ਐਂਟਰੀ ਫੀਸ 1200। 4:50 ਤੇ ਇਕੱਲਾ ਰਿਹਾ ਪਹਿਲਾ ਇਨਾਮ ਹਰਮਨ ਬੇਗਾ, 700 ਦੀ ਜਿੱਤ। ਦੂਜਾ ਇਨਾਮ ਜੱਗਾ ਬਾਘਾ ਪੁਰਾਣਾ, 300 ਦੀ ਜਿੱਤ। ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ 84। ਅਗਲੀ ਬਾਜੀ ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ 99, ਐਂਟਰੀ 1700। 4:40 ਤੇ ਸੱਤ ਕਬੂਤਰਾਂ ਦੀ ਸਾਂਝੀ ਹੋਈ। ਜੈਲਦਾਰ ਸਿੱਧਵਾਂ, ਤਰਲੋਚਨ ਮਾਸੀਕੇ, ਗੁਰਨਾਮ ਪਾਇਲ, ਬਾਜ ਕਿਲ੍ਹਾ ਰਾਏਪੁਰ, ਸਿੰਮੂ ਚੌਂਕੀਮਾਨ, ਫੌਜੀ ਸਹਿਜਪੁਰ, ਗੁਰਮਨ ਕੇਲੋਂ। ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ 99, 4:40 ਤੇ ਸੱਤ ਕਬੂਤਰਾਂ ਦੀ ਸਾਂਝੀ ਹੋਈ। ਅਗਲੀ ਬਾਜੀ ਪਿੰਡ ਭੂਰੜੇ, ਨੇੜੇ ਸ੍ਰੀ ਚਮਕੌਰ ਸਾਹਿਬ ਜੀ। ਕੁੱਲ ਕਬੂਤਰ ਉੱਡੇ 64, ਐਂਟਰੀ ਫੀਸ 3200। 4:56 ਤੇ ਇਕੱਲਾ ਰਿਹਾ ਸੰਤ ਮਾਨੂਪੁਰ। ਪਹਿਲਾ ਇਨਾਮ ਸੰਤ ਮਾਮੂਪੁਰ ਮੋਟਰਸਾਈਕਲ ਦਾ ਜੇਤੂ, ਦੂਜਾ ਇਨਾਮ ਪੱਪੀ ਮਕਸੂਦੜਾ ਪੱਖੇ ਦਾ ਜੇਤੂ, ਤੀਜਾ ਇਨਾਮ ਬਿੰਦਰਾ ਦਿੱਤੂਪੁਰਾ, ਇਹ ਕੱਪ ਦਾ ਜੇਤੂ।
ਅਗਲੀ ਬਾਜੀ ਪਿੰਡ ਫਰਵਾਹੀ, ਕੁੱਲ ਕਬੂਤਰ ਉੱਡੇ ਇੱਥੇ 29, ਐਂਟਰੀ ਫੀਸ 2200। 3:30 ਤੇ ਤਿੰਨ ਕਬੂਤਰਾਂ ਦੀ ਸਾਂਝੀ ਹੋਈ। ਡਾਕਟਰ ਬਰਨਾਲਾ, ਜੱਗਾ ਸਪਾਲ, ਤੀਜੇ ਦਾ ਪਤਾ ਨਹੀਂ ਲੱਗ ਸਕਿਆ। ਕਿਲ੍ਹਾ ਬਟੂਆ, ਕੁੱਲ ਕਬੂਤਰ 58, ਚਾਰ ਕਬੂਤਰਾਂ ਦੀ ਸਾਂਝੀ। ਸਣੀ ਬੰਗਾਂ ਵਾਲੀ, ਲੱਖੀ ਔਜਲਾ, ਸਿੰਦਾ ਭੱਠਲਾਂ, ਪਿਆਰਾ ਧਨੌਲਾ। ਪਿੰਡ ਅਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਿੰਨ ਕਬੂਤਰਾਂ ਦੀ ਸਾਂਝੀ। ਮਨਪ੍ਰੀਤ ਜੰਗੀਆਣਾ 1000 ਦੀ ਜਿੱਤ ਪਲੱਸ ਸਾਂਝੀ, ਦੂਜਾ ਨੰਬਰ ਹਰਮਨ ਜੰਗੀਆਣਾ 500 ਦੀ ਜਿੱਤ ਪਲੱਸ ਸਾਂਝੀ, ਤੀਜਾ ਨੰਬਰ ਪਿੰਦਰ ਜੰਗੀਆਣਾ ਸਾਂਝੀ। ਪਹਿਲੇ ਦੋ ਨੰਬਰਾਂ 'ਚ ਜਿੱਤ ਸੀਗੀ। ਲਓ ਵੀ ਸਾਰੇ ਮੇਰੇ ਵੀਰ, ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਸਾਰੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਬਾਈ, ਅਸੀਂ ਪਹਿਲਾਂ ਹੀ ਕਹਿੰਦੇ ਹਾਂ ਤੇ ਹੁਣ ਵੀ ਕਹਿੰਦੇ ਵੀ ਅਪਡੇਟ ਜ਼ਰੂਰ ਦਿਆ ਕਰੋ, ਜੋ ਗਰੁੱਪ 'ਚ ਆਉਂਦੀ ਹੈ ਦਿਆ ਪ੍ਰੋਪਰ ਕਰੋ। ਇਕੱਲਾ ਐਂ ਨਾ ਕਿਹਾ ਕਰੋ ਵੀ ਸਾਂਝੀ ਹੋਊਗੀ, ਸਾਰੀ ਦਿਆ ਕਰੋ। ਸੋ ਧੰਨਵਾਦ ਸਾਰੇ ਵੀਰਾਂ ਦਾ।